ਚੱਲੀਏ ਵੀਰੇ ਟੀਕੇ ਅਲਟਰਾ ਲੌਂਜ ਕੁਝ ਖਾਣ ਪੀਣ।
ਓਏ ਲਵਲੀ, ਇਹਨੂੰ ਵੀ ਸੁਲਾ ਮਾਰ ਲੈਨੇ ਆ, ਇਹਨੇ ਕਿਹੜਾ ਜਾਣਾ ਆਪਣੇ ਨਾਲ। ਓ ਲਵਲੀ, ਆ ਜਲੀਏ ਕੋਈ ਖਾਣ ਪੀਣ ਵਾਸਤੇ। ਚੱਲ ਮੇਰਾ ਵੀਰ।
ਆਜੋ ਯਾਰ, ਤੂੰ ਤਾਂ ਕਹਿੰਦਾ ਸੀ ਇਹਨੇ ਆਉਣਾ ਨਹੀਂ ਹੈਗਾ ਤੇ ਮਿੰਟ 'ਚ ਭੱਜਾ ਆਇਆ।
ਮੈਨੂੰ ਕੀ ਪਤਾ ਇਹਨੇ ਸੱਚੀ ਆ ਜਾਣਾ ਯਾਰ।
ਵੇਖ ਲਓ ਭਾਈ, ਦਾਣੇ ਪਾਣੀ ਦੀ ਖੇਡ ਹੈ, ਕਰਮਾਂ 'ਚ ਹੀ ਖਾ ਲਿਆ।
ਦਾਣੇ ਪਾਣੀ ਸਵਾਹ ਖੇੜਿਆ, ਮਾੜੀ ਸੁਲਾ ਕੀ ਮਾਰੀ, ਉਸੇ ਵੇਲੇ ਨਾਲ ਤੁਰ ਪਿਆ ਵਾ।
ਪਰਸੋਂ ਜਨਮਦਿਨ ਪਾਰਟੀ ਤੇ ਵੀ ਮੈਂ ਇੱਥੇ ਹੀ ਆਇਆ ਹਾਂ, ਉਸ ਤੋਂ ਪਹਿਲਾਂ ਵੀ ਇੱਕ ਪਾਰਟੀ, ਉਦੋਂ ਵੀ ਇੱਥੇ ਹੀ ਆਇਆ ਹਾਂ। ਅੱਜ ਵੀ ਸਬੱਬ ਬਣ ਗਿਆ। ਫੂਡ ਘੈਂਟ ਹੁੰਦਾ ਇਹਨਾਂ ਦਾ, ਪੰਜਾਹ ਪਰਸੈਂਟ ਡਿਸਕਾਊਂਟ ਵੀ ਚੱਲਣ ਡਿਆ ਆ। ਵੈਜ ਨਾਨ ਵੈਜ ਦੋਵੇਂ ਮਿਲ ਜਾਂਦਾ ਆ। ਬੈਠਣ ਨੂੰ ਸੀਟਿੰਗ ਵੀ ਬਹੁਤ ਆ, ਭਾਵੇਂ ਅੰਦਰ ਪਾਓ ਭਾਵੇਂ ਬਾਹਰ ਪਾਓ। ਖਾ ਪੀ ਕੇ ਬੰਦਾ ਪੂਲ ਖੇਡ ਲੈ। ਮੇਰੇ ਵਰਗੇ ਦੀ ਰੋਟੀ ਭੱਜ ਜਾਂਦੀ ਆ, ਬਾਅਦ 'ਚ ਫਿਰ ਖਾਣ ਵਾਲਾ ਬਣ ਜਾਂਦਾ।
ਸਰ, ਤੁਹਾਡਾ ਫੂਡ। ਸਰ, ਤੁਹਾਨੂੰ ਸਾਡਾ ਫੂਡ ਕਿਦਾਂ ਦਾ ਲੱਗਿਆ?
ਬਹੁਤ ਸਵਾਦ ਸੀ, ਸਗੋਂ ਮੈਨੂੰ ਘਰ ਵਾਸਤੇ ਵੀ ਪੈਕ ਕਰ ਦੋ। ਸਾਲਾ ਦੋ ਘੰਟੇ ਹੋ ਗਿਆ, ਉੱਠਣ ਦਾ ਨਾਂ ਹੀ ਲੈਂਦੇ ਆ, ਖਾਈ ਜਾਂਦੇ ਖਾਈ ਜਾਂਦੇ ਵਾ।
ਉੱਤੋਂ ਸਾਲਿਆਂ ਨੇ ਘਰ ਖੜਨ ਲਈ ਦੋ ਬੈਗ ਵੀ ਪੈਕ ਕਰਾ ਲਏ।
ਇਹ ਵੇਖੋ ਭਾਜੀ, ਦਾਣੇ ਪਾਣੀ ਦੀ ਖੇਡ ਹੁੰਦੀ ਆ। ਕੌਣ ਕਿਸੇ ਦਾ ਖਾਂਦਾ? ਕੋਈ ਨਹੀਂ ਕਿਸੇ ਦਾ ਖਾਂਦਾ। ਤੁਸੀਂ ਸੁਲਾ ਮਾਰੀ, ਮੈਂ ਤਾਂ ਹੀ ਆਇਆ ਆ। ਜੇ ਕਹਿੰਦੇ ਮੈਂ ਬਿੱਲ ਦੇ ਦਿੰਦਾ ਆ।
ਉਹ ਭਰਾਵਾ, ਜਦੋਂ ਬਿੱਲ ਦੇਣ ਦੀ ਵਾਰੀ ਆਈ ਸੀ, ਉਦੋਂ ਤਾਂ ਤੂੰ ਜਾ ਕੇ ਬਾਥਰੂਮ ਦੇ ਵਿੱਚ ਵੜ ਗਿਆ ਹਾਂ। ਉਹ ਤੇ ਇਹਨੇ ਬਿੱਲ ਪੇ ਕਰਤਾ ਵਾ, ਸ਼ੁਕਰ ਬਿੱਲ ਘੱਟ ਬਣਿਆ, ਨਹੀਂ ਤੇ ਤੂੰ ਸਾਡੇ ਕੋਲ ਭਾਂਡੇ ਮੰਜਵਾ ਲੈਣੇ ਸੀ ਅੱਜ। ਜਾ ਭੱਜਾ।